ਇੱਕ ਪਾਸੇ ਕਾਂਗਰਸ ਪਾਰਟੀ ਦੀ ਪ੍ਰਧਾਨ ਸੀ, ਐਲ ਓ ਪੀ ਸੀ, ਔਰ ਦੂਜੇ ਪਾਸੇ ਇੱਕ ਆਜ਼ਾਦ ਉਮੀਦਵਾਰ ਦੇ ਉੱਤੇ ਜਿੱਤੇ ਹੋਏ ਚੋਣ ਰਾਣਾ ਇੰਦਰ ਜੀ, ਉਹਨਾਂ ਦੇ ਇਕੱਲੇ ਦਾ ਪ੍ਰੋਗਰਾਮ ਸੀ।
ਪਰ ਰਾਣਾ ਗੁਰਜੀਤ ਵੱਲੋਂ ਹਮਾਇਤ ਕੀਤੀ ਜਾਂਦੀ ਜੀ। ਤੁਸੀਂ ਇਹ ਗੱਲ ਸਮਝਾਓ ਤਾਂ ਸਹੀ ਵੀ ਉਹ ਉਹ ਕਿਵੇਂ ਹੋਊਗਾ ਵੀ ਇੱਕ ਪਾਰਟੀ ਦਾ ਇੱਕ ਅਨੁਸ਼ਾਸਨ ਤਾਂ ਹੁੰਦਾ ਨਾ, ਇੱਕ ਆਗੂ ਤੇ ਲਾਗੂ ਹੁੰਦਾ, ਇੱਕ ਲੀਡਰ ਆ ਰਾਣਾ ਗੁਰਜੀਤ।
ਨਹੀਂ, ਅਨੁ ਅਨੁਸ਼ਾਸਨ ਕਿੱਥੇ ਟੁੱਟਿਆ? ਠੀਕ ਆ, ਇਹਦੇ ਵਿੱਚ ਕੋਈ ਲੁਕੋ ਛੁਪੋ ਕੇ ਗੱਲ ਨਹੀਂ ਹੈ ਵੀ ਡਿਫਰੈਂਸਸ ਹੈ, ਡਿਫਰੈਂਸ ਆਫ ਓਪੀਨੀਅਨ ਹੋਣੀ ਲਾਜ਼ਮੀ ਆ, ਰਾਜਨੀਤੀ ਆ, ਚਾਰ ਬੰਦੇ ਘਰ ਦੇ ਵਿੱਚ ਵੀ ਡਿਫਰੈਂਸ ਆਫ ਓਪੀਨੀਅਨ ਹੁੰਦਾ ਵਾ, ਲੇਕਿਨ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰ ਦਿੱਤਾ ਵੀ ਕਾਂਗਰਸ ਦੇ ਵਿੱਚ ਪਤਾ ਨਹੀਂ ਕਿਹੜਾ ਖਲਾਰਾ ਪੈ ਗਿਆ ਜਾਂ ਕਾਂਗਰਸ ਦੀ ਮਜ਼ਬੂਤੀ ਹੋ ਗਈ ਆ, Punjab ਦੇ ਵਿੱਚ ਪਤਾ ਨਹੀਂ ਕਿਹੜਾ ਨੁਕਸਾਨ ਹੋ ਗਿਆ। ਲੋਕਾਂ ਨੂੰ ਧੜੇਬੰਦੀ ਦਾ ਕੀ ਨੁਕਸਾਨ ਆ? ਅਗਰ ਰਾਣਾ ਗੁਰਜੀਤ ਜੀ ਕਿਸਾਨਾਂ ਦੀ ਗੱਲ ਕਰਨਾ ਚਾਹੁੰਦੇ ਆ ਔਰ ਕਿਸਾਨਾਂ ਨਾਲ ਜੁੜਨਾ ਚਾਹੁੰਦੇ ਆ ਔਰ ਬਿਨਾਂ ਪਾਰਟੀ ਦਾ ਪਲੇਟਫਾਰਮ ਵਰਤੇ ਉਹ ਕਰ ਰਹੇ ਆ, ਤੇ ਇਹ ਰਾਣਾ ਗੁਰਜੀਤ ਦੀ ਪਪੂਲੈਰਿਟੀ ਹੋਊਗੀ, ਨਹੀਂ ਤਾਂ ਉਹਨਾਂ ਨੇ ਕਿਹੜਾ ਕੋਈ ਕਾਂਗਰਸ ਪਾਰਟੀ ਦਾ ਪਲੇਟਫਾਰਮ ਵਰਤ ਕੇ ਕੁਝ ਕਰ ਰਹੇ ਆ।
ਵਕਫ ਬਿੱਲ ਪਾਸ ਹੋ ਗਿਆ, ਕਾਂਗਰਸ ਨੇ ਚਾਹੇ ਵਿਰੋਧ ਕੀਤਾ, ਉਹ ਪਾਸ ਹੋ ਗਿਆ, ਉਹਦਾ Punjab ਤੇ ਕੁਝ ਅਸਰ ਹੋਊਗਾ?
ਭਾਵੇਂ ਆਪਣਾ ਕੀ ਕਹਿੰਦੇ ਕੋਈ ਵੀ ਸਿੱਖ ਸੰਸਥਾ, ਸਿੱਖ ਜਿਹੜੀਆਂ ਸੰਗਠਨ ਆ, ਉਹਨਾਂ ਦੇ ਵਿੱਚ ਵੀ ਇੱਕ ਬਹੁਤ ਵੱਡੀ ਬੇਵਿਸ਼ਵਾਸੀ ਔਰ ਉਹਨਾਂ ਦੇ ਵਿੱਚ ਵੀ ਆਪਸ ਪਾਟੋ ਧੀਰ, ਔਰ ਜਿਵੇਂ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਅਗਰ ਪਾਰਟੀ ਨਾ ਕਹੀਏ ਇੱਕ ਇੰਸਟੀਟਿਊਸ਼ਨ ਆ, ਉਹਨੂੰ ਵੀ ਇਹੀ ਮੰਨਿਆ ਜਾ ਰਿਹਾ ਵੀ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਬਿਲਕੁਲ ਵੰਡੋ ਵੰਡੀ ਪਾੜੋ ਤਾੜ ਕਰਕੇ ਰੱਖ ਦਿੱਤਾ ਵਾ।
ਬੀਜੇਪੀ ਦੋ ਹਜ਼ਾਰ ਚੌਦਾਂ ਤੋਂ ਸੱਤਾ ਚ ਬਾਹਰ ਕਿਉਂ ਨਹੀਂ ਹੋ ਪਾਈ ਜੇ ਬੀਜੇਪੀ ਇੰਨੀ ਉਹ ਮਾੜੀ ਸੀ ਮਾਈਨੋਰਟੀਜ਼ ਲਈ ਜਾਂ ਲੋਕਾਂ ਲਈ? ਤੁਹਾਨੂੰ ਪਰਸਨਲੀ ਜੇ ਤੁਸੀਂ Punjab ਕਾਂਗਰਸ ਦੇ ਪ੍ਰਧਾਨ ਬਣ ਜਾਂਦੇ, ਪਹਿਲਾ ਕੰਮ ਕੀ ਕਰੋਗੇ ਜਥੇਬੰਦਕ ਤੌਰ ਤੇ? ਮਤਲਬ ਜਿਹੜੀ ਉਹ ਜਿਹੜੀ ਕਾਟੋ ਕਲੇਸ਼ ਵਾਲੀ ਗੱਲ ਜਿਹੜੀ ਹੈ ਸਾਹਮਣੇ ਤਾਂ ਆਉਂਦੀ ਹੈ ਨਾ, ਚਾਹੇ ਮੰਨੇ ਚਾਹੇ ਕੋਈ ਨਾ ਮੰਨੇ, ਵੀ ਉਹ ਉਹਨੂੰ ਰੋਕਣ 'ਚ ਕਿੰਨਾ ਕੁ ਵੀ ਜੇ ਕਾਂਗਰਸ ਨੇ ਉੱਭਰਨਾ?
ਜੇ ਇਹਦਾ ਕੋਈ ਜਵਾਬ ਨਹੀਂ ਹੁੰਦਾ, ਜੇ ਜਦੋਂ ਹੋਊਗਾ ਉਦੋਂ ਦੀ ਉਦੋਂ ਵੇਖਾਂਗੇ, ਅੱਜ ਉਹਦੇ ਬਾਰੇ ਗੱਲਾਂ ਕਰਨ ਦਾ ਕੋਈ ਮਤਲਬ ਨਹੀਂ।
ਤੁਹਾਨੂੰ ਪਰਸਨਲੀ ਕੁਛ ਤਾਂ ਲੱਗਦਾ ਹੀ ਹੋਊ।
ਮੇਰੇ ਹਿਸਾਬ ਨਾਲ ਮੈਂ ਇੰਨਾ ਸੋਚਦਾ ਨਹੀਂ ਵੀ ਜੇ ਕੀ ਹੋ ਜਾਊਗਾ, ਜੋ ਹੈ ਉਹਦੇ ਬਾਰੇ ਸੋਚ ਲਈਏ ਉਹ ਜ਼ਿਆਦਾ ਵਧੀਆ।
Rozana Spokesman ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। Punjab ਕਾਂਗਰਸ ਦੇ ਵਿੱਚ ਆਏ ਦਿਨ ਇੱਕ ਦੂਜੇ ਉੱਪਰ ਦੂਸ਼ਣਬਾਜ਼ੀਆਂ ਹੁੰਦੀਆਂ ਨੇ ਤੇ ਉਹ ਸਾਰਾ ਸਾਹਮਣੇ ਆਇਆ। ਸੁਲਤਾਨਪੁਰ ਦੇ ਵਿੱਚ ਇੱਕ ਰੈਲੀ ਹੁੰਦੀ ਆ Punjab ਕਾਂਗਰਸ ਦੀ, ਬਰਾਬਰ ਇੱਕ ਬਰਾਬਰ ਇੱਕ ਧੜੇ ਵੱਲੋਂ ਰੈਲੀ ਹੁੰਦੀ ਆ ਤੇ ਉਹਦੀ ਹਮਾਇਤ ਕੀਤੀ ਜਾਂਦੀ ਆ ਕਾਂਗਰਸ ਦੇ ਵਿਧਾਇਕ ਰਾਣਾ ਗੁਰਜੀਤ ਵੱਲੋਂ। ਆਪਾਂ ਇਹ ਤਮਾਮ ਗੱਲਬਾਤ ਕਰਾਂਗੇ ਕਿ ਦੋ ਹਜ਼ਾਰ ਸਤਾਈ ਦੀਆਂ ਇਹ ਕਿੱਦਾਂ ਦੀਆਂ ਤਿਆਰੀਆਂ ਨੇ ਕਿ ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਕੀਤੀ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਕਿ ਕਾਂਗਰਸ ਬਦਲ ਬਣ ਕੇ ਆਊਗੀ Punjab ਦਾ, ਤੇ ਜਿਵੇਂ ਪਹਿਲਾਂ Punjab Punjab ਕਾਂਗਰਸ ਦੇ ਅੰਦਰ ਧੜੇਬੰਦੀ ਰਹੀ ਹੈ, ਉਹ ਧੜੇਬੰਦੀ ਮਜ਼ਬੂਤ ਕਰਨ ਲਈ ਇਹ ਰੈਲੀਆਂ ਕੀਤੀਆਂ ਗਈਆਂ, Punjab ਨੂੰ ਮਜ਼ਬੂਤ ਕਰਨ ਲਈ ਇਹ ਰੈਲੀਆਂ ਸੀ। ਮੇਰੇ ਨਾਲ ਰਹਿਣਗੇ ਬਰਿੰਦਰ ਢਿੱਲੋਂ ਜੀ। ਬਾਈ ਬਹੁਤ ਬਹੁਤ ਸਵਾਗਤ ਹੈ।
Thank you ਜੀ, thank.
ਮੇਰਾ ਇਹੀ ਸਵਾਲ ਜੀ, ਇਹ ਜਿਹੜੀਆਂ ਦੋ ਰੈਲੀਆਂ ਅੱਡ ਅੱਡ ਹੋਈਆਂ ਨੇ, ਇਹ ਕਾਂਗਰਸ ਦੀ ਮਜ਼ਬੂਤੀ ਲਈ ਹੈ ਜਾਂ ਇਹ ਕਿਸੇ ਧੜੇ ਦੀ ਮਜ਼ਬੂਤੀ ਲਈ ਹੈ?
ਦੇਖੋ, ਇਹ ਤਾਂ ਤੁਹਾਡਾ ਵੇਖਣ ਦਾ ਆਪਦਾ ਨਜ਼ਰੀਆ, ਸਾਡੇ ਆਪ ਦੇ ਨਜ਼ਰੀਏ ਆ। ਜਿਵੇਂ ਤੁਸੀਂ ਉਹਨੂੰ ਦੋ ਧੜਿਆਂ ਦੀ ਰੈਲੀ ਕਹਿ ਦਿੱਤੀ, ਜਦ ਕਿ ਇੱਕ ਪਾਸੇ ਕਾਂਗਰਸ ਪਾਰਟੀ ਦੀ ਪ੍ਰਧਾਨ ਸੀ, ਐਲ ਓ ਪੀ ਸੀ, ਔਰ ਦੂਜੇ ਪਾਸੇ ਇੱਕ ਆਜ਼ਾਦ ਉਮੀਦਵਾਰ ਦੇ ਉੱਤੇ ਜਿੱਤੇ ਹੋਏ ਚੋਣ ਰਾਣਾ ਇੰਦਰ ਜੀ, ਉਹਨਾਂ ਦੇ ਇਕੱਲੇ ਦਾ ਪ੍ਰੋਗਰਾਮ ਸੀ।
ਪਰ ਰਾਣਾ ਗੁਰਜੀਤ ਵੱਲੋਂ ਹਮਾਇਤ ਕੀਤੀ ਜਾਂਦੀ ਜਿਹੜੀ।
ਕਿਹੜਾ ਪਿਓ ਆਪਣੇ ਪੁੱਤ ਦੀ ਹਮਾਇਤ ਨਹੀਂ ਕਰਦਾ?
ਹੂੰ ਪਰ ਇੱਕ ਪਾਰਟੀ ਦੀ ਪਾਰਟੀ ਦਾ ਕੋਈ ਅਨੁਸ਼ਾਸਨ ਹੁੰਦਾ
ਔਰ ਔਰ ਉਸ ਤੋਂ ਵੱਡੀ ਗੱਲ ਤੁਸੀਂ ਤੁਸੀਂ ਨਹੀਂ, ਉਸ ਤੋਂ ਵੱਡੀ ਗੱਲ ਇਹ ਵੇਖੋ, ਅਨੁਸ਼ਾਸਨ ਦੇ ਤੌਰ ਦੇ ਉੱਤੇ ਕੀ ਉਹ ਉਹਨਾਂ ਦੀ ਸਟੇਜ ਤੇ ਸੀ ਰਾਣਾ ਗੁਰਜੀਤ ਜੀ?
ਨਹੀਂ? ਪਰ ਇਹ ਤਾਂ ਸਾਹਮਣੇ ਆ ਵੀ ਉਹਨਾਂ ਨੇ ਹਮਾਇਤ ਤਾਂ ਕੀਤੀ ਹੈ ਨਾ ਜੀ।
ਨਹੀਂ ਨਹੀਂ, ਉਹ ਸਾਹਮਣੇ ਬਹੁਤ ਕੁਝ ਹੁੰਦਾ, ਤੁਹਾਡੇ ਸਾਹਮਣੇ ਕੀ ਆ, ਤੁਹਾਡੇ ਚੈਨਲ 'ਚ ਕੀ ਆ, ਤੁਹਾਡੇ ਪਿੱਛੇ ਕੀ ਆ। ਜੋ ਸਾਹਮਣੇ ਇਹ ਆ ਵੀ ਰਾਣਾ ਗੁਰਜੀਤ ਸਟੇਜ ਤੇ ਸੀ,
ਨਹੀਂ ਸੀ।
ਜਦੋਂ ਉਹ ਸਟੇਜ ਤੇ ਨਹੀਂ, ਹੁਣ ਆਪਣਾ ਪਿਓ ਤਾਂ ਆਪਣੇ ਪੁੱਤ ਨੂੰ ਇਹ ਥੋੜ੍ਹਾ ਕਹਿ ਦੂਗਾ ਪੁੱਤ ਤੂੰ ਐਮ ਐਲ ਏ, ਅਗਰ ਉਹ ਆਜ਼ਾਦ ਜਿੱਤ ਗਿਆ।
ਪਰ ਤੁਸੀਂ ਪਾਰਟੀ ਦੇ ਵਿੱਚ ਤੁਸੀਂ ਤੁਸੀਂ ਇਹ ਗੱਲ ਸਮਝਾਓ ਤਾਂ ਸਹੀ ਵੀ ਉਹ ਉਹ ਕਿਵੇਂ ਹੋਊਗਾ ਵੀ ਇੱਕ ਪਾਰਟੀ ਦਾ ਇੱਕ ਅਨੁਸ਼ਾਸਨ ਤਾਂ ਹੁੰਦਾ ਨਾ, ਇੱਕ ਆਗੂ ਤੇ ਲਾਗੂ ਹੁੰਦਾ। ਇੱਕ ਲੀਡਰ ਆ ਰਾਣਾ ਗੁਰਜੀਤ, ਉਹਨਾਂ ਨੇ ਜੇ ਹਮਾਇਤ ਕੀਤੀ ਆ ਬਰਾਬਰ ਰੈਲੀ ਦੀ, ਉਸ ਰੈਲੀ 'ਚ ਵੀ ਤਾਂ ਆ ਹੀ ਸਕਦੇ ਸੀ ਨਾ ਕਾਂਗਰਸ ਦੀ ਰੈਲੀ 'ਚ ਉਹ।
ਨਹੀਂ, ਅਨੁ ਅਨੁਸ਼ਾਸਨ ਕਿੱਥੇ ਟੁੱਟਿਆ? ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਉਹਦੇ ਵਿੱਚ ਤੁਸੀਂ ਅਨੁਸ਼ਾਸਨ ਟੁੱਟਣਾ ਕਿਹਨੂੰ ਕਹਿੰਦੇ? ਇਨਡਿਸਪਲਿਨ ਦੀ ਵੀ ਪਰਿਭਾਸ਼ਾ ਬਹੁਤ ਆ। ਇਨਡਿਸਪਲਿਨ ਪਾਰਟੀ ਦੇ ਡੈਮੋਕ੍ਰੇਸੀ ਦੇ ਵਿੱਚ ਇਨਡਿਸਪਲਿਨ, ਹੁਣ ਅਸੀਂ ਕਹਿੰਦੇ ਹਾਂ ਅਸੀਂ ਕਾਂ ਆਮ ਆਦਮੀ ਦੇ ਉਲਟ ਵਿਰੋਧ ਕਰਤਾ ਤੇ ਉਹ ਇਨਡਿਸਪਲਿਨ ਹੋ ਗਿਆ। ਇਨਡਿਸਪਲਿਨ ਦੀ ਪਰਿਭਾਸ਼ਾ ਕੀ ਆ?
ਤੁਸੀਂ ਉੱਥੇ ਵਿਧਾਇਕਾਂ ਨੇ ਜਿਹੜਾ ਨਾਮ ਲਏ ਬਿਨਾਂ ਜਿਹੜਾ ਰਾਣਾ ਗੁਰਜੀਤ ਨੂੰ ਕਿਹਾ ਵੀ ਇਹ ਆਪਦੀ ਫੈਕਟਰੀ ਨੂੰ ਵਧਾਉਣ ਲਈ ਐਮ ਐਸ ਪੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਮੱਕੀ ਚੱਕੀ ਜਾਊਗੀ, ਆਪਦੇ ਪੱਧਰ ਤੇ ਚੱਕੀ ਜਾਊਗੀ, ਇਹ ਤਾਂ ਪਾਰਟੀ ਦੇ ਕਿਸੇ ਪ੍ਰੋਗਰਾਮ 'ਚ ਵੀ ਨਹੀਂ।
ਇਹਨੂੰ ਇਹਨੂੰ ਤੁਸੀਂ ਇਨਡਿਸਪਲਿਨ ਬਿਲਕੁਲ ਕਹਿ ਸਕਦੇ ਹੋ। ਜਦੋਂ ਤੁਸੀਂ ਆਪਣੇ ਪਾਰਟੀ ਦੇ ਬੰਦਿਆਂ ਦੇ ਉਲਟ ਕੋਈ ਬਿਆਨਬਾਜ਼ੀ ਕਰਦੇ ਹੋ, ਉਹਨਾਂ ਦੀ ਅਕਸ ਨੂੰ ਉਹਨਾਂ ਦੀ ਅਕਸ ਨੂੰ ਖਰਾਬ ਕਰਦੇ ਹੋ, ਇਹਦਾ ਸੰਗਿਆਨ ਮੇਰੇ ਹਿਸਾਬ ਨਾਲ Punjab ਦੇ ਪ੍ਰਧਾਨ ਨੂੰ ਔਰ ਐਲ ਓ ਪੀ ਨੂੰ ਆਪਣੀ ਜਿਹੜੀ ਪਾਰਦਰਸ਼ਤਾ ਦਿਖਾਉਂਦੇ ਹੋਏ, ਕਿਉਂਕਿ ਉਹਨਾਂ ਦੀ ਮੌਜੂਦਗੀ 'ਚ ਕਿਹਾ ਗਿਆ, ਫਿਰ ਅਗਰ ਇੱਕ ਵੱਲੋਂ ਕਿਹਾ ਗਿਆ ਤੇ ਕੱਲ੍ਹ ਨੂੰ ਕੋਈ ਹੋਰ ਵੀ ਉੱਠ ਕੇ ਕਹਿ ਦੂਗਾ ਔਰ ਫਿਰ ਫ੍ਰੀ ਫॉर ਆਲ ਹੋ ਜਾਊਗਾ।
ਔਰ ਉਹ ਵਿਧਾਨ ਸਭਾ 'ਚ ਵੀ ਸਾਹਮਣੇ ਆਇਆ।
ਸੋ ਇਸ ਕਰਕੇ ਇੱਥੇ ਤੁਸੀਂ ਕਹਿ ਸਕਦੇ ਹੋ ਵੀ ਹਾਂ ਇਨਡਿਸਪਲਿਨ ਜ਼ਰੂਰ ਹੋਇਆ, ਲੇਕਿਨ ਇਹ ਕਹਿਣਾ ਵੀ ਪਾਰਟੀ ਦੇ ਵਿੱਚ ਕੋਈ ਧੜੇਬੰਦੀ ਆ, ਅਗਰ ਧੜੇਬੰਦੀ ਉਦੋਂ ਹੁੰਦੀ ਅਗਰ ਰਾਣਾ ਗੁਰਜੀਤ ਜੀ ਔਰ ਹੋਰ ਕਾਂਗਰਸੀ ਆਗੂ ਸਟੇਜ ਤੇ ਚਲੇ ਜਾਂਦੇ। ਠੀਕ ਆ, ਇਹਦੇ ਵਿੱਚ ਕੋਈ ਲੁਕੋ ਛੁਪੋ ਕੇ ਗੱਲ ਨਹੀਂ ਹੈ ਵੀ ਡਿਫਰੈਂਸਸ ਹੈ, ਡਿਫਰੈਂਸ ਆਫ ਓਪੀਨੀਅਨ ਹੋਣੀ ਲਾਜ਼ਮੀ ਆ, ਰਾਜਨੀਤੀ ਆ, ਚਾਰ ਬੰਦੇ ਘਰ ਦੇ ਵਿੱਚ ਵੀ ਡਿਫਰੈਂਸ ਆਫ ਓਪੀਨੀਅਨ ਹੁੰਦਾ ਵਾ, ਲੇਕਿਨ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰ ਦਿੱਤਾ ਵੀ ਕਾਂਗਰਸ ਦੇ ਵਿੱਚ ਪਤਾ ਨਹੀਂ ਕਿਹੜਾ ਖਲਾਰਾ ਪੈ ਗਿਆ ਜਾਂ ਕਾਂਗਰਸ ਦੀ ਮਜ਼ਬੂਤੀ ਹੋ ਗਈ ਆ, Punjab ਦੇ ਵਿੱਚ ਪਤਾ ਨਹੀਂ ਕਿਹੜਾ ਨੁਕਸਾਨ ਹੋ ਗਿਆ। ਲੋਕਾਂ ਨੂੰ ਧੜੇਬੰਦੀ ਦਾ ਕੀ ਨੁਕਸਾਨ ਆ?
Punjab ਦੇ ਵਿੱਚ ਬਰਾਬਰ ਮਾਲਵੇ ਦੇ ਵਿੱਚ ਰਾਣਾ ਗੁਰਜੀਤ ਵੱਲੋਂ ਕੱਲਿਆਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ, ਕਿਸਾਨ ਏਕਤਾ ਦੇ ਨਾਮ ਤੇ ਰੈਲੀਆਂ ਕੀਤੀਆਂ ਜਾ ਰਹੀਆਂ, ਉਹਦੇ 'ਚ ਕਿਤੇ ਕਾਂਗਰਸ ਦਾ ਨਾਮ ਨਹੀਂ। ਇੱਕ ਇੰਡੀਵਿਜੂਅਲ ਜਿਹੜਾ ਕਾਂਗਰਸ ਪਾਰਟੀ ਦਾ ਆਗੂ ਆ ਉਹਨਾਂ ਵੱਲੋਂ ਇਹ ਕੀਤੀਆਂ ਜਾ ਰਹੀਆਂ।
ਦੇਖੋ, ਮੈਂ ਕਿਸੇ ਦਾ ਅਫੀਸ਼ੀਅਲ ਸਪੋਕਸਪਰਸਨ ਥੋੜ੍ਹਾ ਵਾਂ ਵੀ ਮੈਂ ਰਾਣਾ ਮੈਂ ਮੈਂ ਕਾਂਗਰਸ ਦੇ ਤੌਰ ਦੇ ਉੱਤੇ ਤੁਹਾਨੂੰ ਗੱਲ ਕਹਿ ਦਿੱਤੀ।
ਪਰ ਤੁਸੀਂ ਕਾਂਗਰਸ ਦੇ ਤਾਂ spokesperson ਹੋ ਨਾ।
ਹਰ ਬੰਦਾ ਰੋਜ਼ ਕੋਈ ਪ੍ਰੋਗਰਾਮ ਕਰਦਾ। ਹੁਣ ਪਿੰਡਾਂ ਦੇ ਵਿੱਚ ਕਈ ਲੀਡਰ ਕਿਤੇ ਕਈ ਕਈ ਪ੍ਰੋਗਰਾਮ ਕਰਦੇ ਆ, ਸਾਰੇ ਪ੍ਰੋਗਰਾਮਾਂ 'ਚ ਜ਼ਰੂਰੀ ਤਾਂ ਨਹੀਂ ਆ ਵੀ ਹਰ ਚੀਜ਼ ਕਾਂਗਰਸ ਨਾਲ ਰਿਲੇਟਡ। ਜੇ ਅਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੋ ਗਏ ਜਾਂ ਐਮ ਐਲ ਏ ਹੋ ਗਏ, ਉਸ ਤੋਂ ਇਲਾਵਾ ਉਹ ਕੋਈ ਜਿਹੜੀ ਵੀ ਉਹ ਚੀਜ਼ ਕਰਨਗੇ, ਕਿਉਂਕਿ ਰਾਣਾ ਗੁਰਜੀਤ ਉੱਥੇ ਚਲੇ ਜਾਂਦੇ ਆ ਤਾਂ ਰੌਲਾ ਪੈਂਦਾ ਨਾ, ਕੀ ਉਹ ਉਸਦੇ ਕੋਲ ਹੱਕ ਨਹੀਂ ਹੈ ਵੀ ਅਗਰ ਉਹ ਕਿਸਾਨਾਂ ਦੀ ਗੱਲ ਕਰਨਾ ਚਾਹਵੇ ਜਾਂ ਲੋਕਾਂ ਨਾਲ ਜਾਗਰੂਕਤਾ ਕਰਨਾ ਚਾਹਵੇ ਤੇ ਉਹ ਸਿਰਫ ਪਾਰਟੀ ਦੇ ਬੈਨਰ ਥੱਲੇ ਹੀ ਕਰ ਸਕਦਾ? ਅਗਰ ਤਾਂ ਪਾਰਟੀ ਦਾ ਪ੍ਰੋਗਰਾਮ ਹੋਵੇ ਜਾਂ ਪਾਰਟੀ ਦੀ ਪਾਲਿਸੀ ਦੇ ਉਲਟ ਜਾਂਦਾ ਹੋਵੇ ਤਾਂ ਵੀ ਆਪਾਂ ਗੱਲ ਕਰੀਏ, ਪਰ ਇਹ ਗੱਲ ਤਾਂ ਹਰ ਪੱਖੋਂ ਹੀ ਕਲੀਅਰ ਆ ਨਾ ਵੀ ਹਰ ਬੰਦੇ ਕੋਲ ਆਪਣਾ ਨਿੱਜੀ ਮਸਲਾ ਹੈ, ਅਗਰ ਉਹ ਕਿਤੇ ਗੱਲ ਕਰਨਾ ਚਾਹਵੇ ਤਾਂ ਉਹ ਕਰ ਸਕਦਾ ਵਾ। ਇੰਨੀ ਕੋਈ ਬੰਦਿਸ਼ਾਂ ਔਰ ਮਤਲਬ ਇੰਨੇ ਇੰਨੀਆਂ ਜ਼ਿਆਦਾ ਕੋਈ ਜੰਜੀਰਾਂ 'ਚ ਨਹੀਂ ਜਕੜ ਦਿੰਦੀ ਕਾਂਗਰਸ ਪਾਰਟੀ ਵੀ ਇਹਦੇ ਵਿੱਚ ਅਸੀਂ ਆਪਣੇ ਆਪ ਦੀ ਇੰਡੀਵਿਜੂਅਲ ਲੀਡਰਸ਼ਿਪ ਨੂੰ ਉਭਾਰਨ ਵਿੱਚ ਸਾਨੂੰ ਰੋਕ ਨਹੀਂ ਦਿੰਦੀ। ਅਗਰ ਰਾਣਾ ਗੁਰਜੀਤ ਜੀ ਕਿਸਾਨਾਂ ਦੀ ਗੱਲ ਕਰਨਾ ਚਾਹੁੰਦੇ ਆ ਔਰ ਕਿਸਾਨਾਂ ਨਾਲ ਜੁੜਨਾ ਚਾਹੁੰਦੇ ਆ ਔਰ ਬਿਨਾਂ ਪਾਰਟੀ ਦਾ ਪਲੇਟਫਾਰਮ ਵਰਤੇ ਉਹ ਕਰ ਰਹੇ ਆ, ਤੇ ਇਹ ਰਾਣਾ ਗੁਰਜੀਤ ਦੀ ਪਪੂਲੈਰਿਟੀ ਹੋਊਗੀ, ਨਹੀਂ ਤਾਂ ਉਹਨਾਂ ਨੇ ਕਿਹੜਾ ਕੋਈ ਕਾਂਗਰਸ ਪਾਰਟੀ ਦਾ ਪਲੇਟਫਾਰਮ ਵਰਤ ਕੇ ਕੁਝ ਕਰ ਰਹੇ ਆ। ਸੋ ਮੇਰਾ ਤਾਂ ਸਿਰਫ ਇਹਦੇ ਵਿੱਚ ਇੰਨਾ ਹੀ ਕਿ ਤੁਹਾਨੂੰ ਬੇਨਤੀ ਆ, ਤੁਹਾਡੇ ਦਰਸ਼ਕਾਂ ਨੂੰ ਵੀ, ਧੜੇਬੰਦੀ, ਇਨਡਿਸਿਪਲਨ, ਇਹਨਾਂ ਸ਼ਬਦਾਂ ਦੇ ਪੈਮਾਨੇ ਸਮਝ ਲਿਆ ਕਰਨ ਔਰ Punjab ਨੂੰ ਇਹਦਾ ਕੋਈ ਫਾਇਦਾ ਹੈ ਜਾਂ ਨੁਕਸਾਨ ਨਹੀਂ ਆ ਉਹਦੇ ਉੱਤੇ ਗੱਲ ਕਰੀਏ। ਕਾਂਗਰਸ ਧੜੇਬੰਦੀ ਹੈ, ਕਾਂਗਰਸ ਵਿੱਚ ਰਾਮ ਰੌਲਾ ਹੈ,
ਨਹੀਂ, ਜੇ ਜੇ ਕਾਂਗਰਸ ਇੱਕ ਇੱਕ ਵੱਡੀ ਪਾਰਟੀ ਆ, ਜੇ ਕਾਂਗਰਸ ਚਾਹੁੰਦੀ ਆ ਸੱਤਾ ਦੇ ਵਿੱਚ Punjab ਦੇ ਵਿੱਚ ਲੋਕਾਂ ਦੀ ਗੱਲ ਕਰਨਾ, ਸੱਤਾ ਚ ਆਉਣਾ ਚਾਹੁੰਦੀ ਆ ਦੁਬਾਰਾ, ਸਤਾਈ ਦੀ ਤਿਆਰੀ ਜਿਹੜੀ ਆਪਾਂ ਗੱਲ ਕਰਦੇ ਵੀ ਸਟੇਜਾਂ ਤੋਂ ਜੇ ਇੱਕ ਦੂਜੇ ਖਿਲਾਫ ਬੋਲਿਆ ਜਾਊ, ਵਿਧਾਨ ਸਭਾ 'ਚ ਵੀ ਸਾਹਮਣੇ ਆਉਂਦਾ ਨਾ।
ਹਾਂ ਗਲਤ ਗੱਲ ਆ, ਨਹੀਂ ਬੋਲਣਾ ਚਾਹੀਦਾ। ਜਦੋਂ ਤੁਸੀਂ ਇਕਜੁੱਟ ਇੱਕ ਪਾਰਟੀ ਚੋਂ, ਇੱਕ ਪਰਿਵਾਰ ਚੋਂ ਨਹੀਂ ਬੋਲਣਾ ਚਾਹੀਦਾ, ਮੈਂ ਤਾਂ ਆਪ ਕਹਿ ਰਿਹਾ। ਪਰ ਕੀ ਮਜਬੂਰੀਆਂ ਰਹਿੰਦੀਆਂ, ਕੀ ਮੁਸ਼ਕਲਾਂ ਆਉਂਦੀਆਂ, ਕਿਹੜੇ ਏਜੰਡੇ ਤਹਿਤ ਬੋਲਿਆ ਜਾਂਦਾ, ਇਹਨਾਂ ਦਾ ਸੰਗਿਆਨ।
ਤੁਸੀਂ ਸੁਖਪਾਲ ਸਿੰਘ ਖਹਿਰਾ ਦਾ ਟਵੀਟ ਵੀ ਦੇਖਿਆ ਹੋਣਾ ਉਹਨਾਂ ਦਿਨਾਂ 'ਚ।
ਦੇਖੋ, ਮੈਂ ਫਿਰ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਬੜੀ ਮੰਦਭਾਗੀ ਗੱਲ ਆ। ਸੁਖਪਾਲ ਸਿੰਘ ਖਹਿਰਾ ਦੀ, ਰਾਣਾ ਗੁਰਜੀਤ ਜੀ ਦੀ ਗੱਲ ਪੁਰਾਣੀ ਚੱਲਦੀ ਆ। ਅਸੀਂ ਆਪਣੀ ਨਿੱਜੀ ਲੜਾਈਆਂ ਨੂੰ ਪਾਰਟੀ ਪਲੇਟਫਾਰਮ ਦੇ ਉੱਤੇ ਲਿਆ ਕੇ, ਮੇਰੀ ਕਈ ਲੀਡਰਾਂ ਨਾਲ ਨਹੀਂ ਬਣ ਸਕਦੀ ਹੋਊਗੀ, ਲੇਕਿਨ ਮੈਂ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਆਪਣੀ ਨਿੱਜੀ ਲੜਾਈ ਨੂੰ ਔਰ ਆਪਣੇ ਜਿਹੜੇ ਮਤਲਬ ਮੰਨ ਲਓ ਮੇਰੇ ਵਿਰੋਧੀਆਂ ਨੂੰ, ਵਿਰੋਧੀ ਜਿਹੜੇ ਆ ਉਹ ਕੌਣ ਹੈਗੇ ਆ, ਪਾਰਟੀ ਨੂੰ ਇਹ ਡਿਸਾਈਡ ਕਰਨਾ ਪਊਗਾ ਕਿ ਸਾਡੇ ਲੋਕਾਂ ਨੂੰ, ਸਾਡੇ ਲੀਡਰਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੇ ਸਾਡੀ ਪਾਰਟੀ 'ਚ ਆ ਉਹ ਸਾਡੇ ਵਿਰੋਧੀ ਨਹੀਂ ਆ, ਸਾਡੇ ਵਿਰੋਧੀ ਆਪ ਵਾਲੇ ਆ, ਸਾਡੇ ਵਿਰੋਧੀ ਉਹ ਆ ਜਿਹੜੇ ਅੱਜ ਡਿਵੀਜ਼ਨ ਵਾਲੀ ਪੋਲਿਟਿਕਸ ਦੇ ਹਿਮਾਇਤੀ ਆ। ਅੱਜ ਸਾਡੇ ਵਿਰੋਧੀ ਉਹ ਲੋਕ ਆ ਜਿਹੜੇ ਸ਼ਾਹੂਕਾਰਾਂ ਨੂੰ ਅਮੀਰ ਕਰ ਰਹੇ ਆ ਔਰ ਗਰੀਬਾਂ ਨੂੰ ਗਰੀਬ ਕਰ ਰਹੇ ਆ, ਜਿਨ੍ਹਾਂ ਦੀ ਇਹ ਪਾਲਿਸੀਆਂ ਵਾ, ਜਿਨ੍ਹਾਂ ਦੀ ਇਹ ਪਾਲਿਸੀ ਆ ਵੀ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾਈਆਂ ਜਾਣ, ਉਹ ਸਾਡੇ ਵਿਰੋਧੀ ਆ। ਆਪਸ 'ਚ ਵੈਰ ਵਿਰੋਧ ਮੇਰੇ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ।
ਆਪਾਂ ਕੇਂਦਰ ਦੀ ਥੋੜ੍ਹੀ ਪੋਲਿਟਿਕਸ ਦੀ ਗੱਲ ਕਰਦੇ ਹਾਂ। ਵਕਫ ਬਿੱਲ ਪਾਸ ਹੋ ਗਿਆ, ਕਾਂਗਰਸ ਨੇ ਚਾਹੇ ਵਿਰੋਧ ਕੀਤਾ, ਉਹ ਪਾਸ ਹੋ ਗਿਆ, ਉਹਦਾ Punjab ਤੇ ਕੁਝ ਅਸਰ ਹੋਊਗਾ?
ਦੇਖੋ, ਅਸਰ ਤਾਂ ਇੱਕ ਬੇਵਿਸ਼ਵਾਸੀ ਪੈਦਾ ਹੋਈ।
ਅੱਜ ਜਿਸ ਤਰੀਕੇ ਦੇ ਨਾਲ ਮੁਸਲਮਾਨ ਸਮਾਜ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਮੁਸਲਮਾਨ ਲੀਡਰਾਂ ਨੇ ਇਹਦਾ ਵਿਰੋਧ ਕੀਤਾ, ਔਰ ਹਰ ਮਿਨੋਰਿਟੀ ਨੂੰ ਇਹ ਲੱਗਦਾ ਵੀ ਜਿਹੜੀ ਬੀਜੇਪੀ ਆ ਇਹ ਮਿਨੋਰਿਟੀਜ਼ ਨੂੰ ਖਤਮ ਕਰਨਾ ਚਾਹੁੰਦੀ ਆ ਇਹ, ਔਰ ਹਰ ਉਸ ਸੋਚ ਨੂੰ ਖਤਮ ਕਰਨਾ ਚਾਹੁੰਦੀ ਆ ਜਿਹੜੇ ਇਹਨਾਂ ਦੇ ਅਧੀਨ ਨਹੀਂ ਹੈਗੇ। ਬੀਜੇਪੀ ਬਾਰ-ਬਾਰ ਇੱਥੇ ਵੀ ਜਿਹੜੇ ਆਪਣੇ ਇੰਸਟੀਟਿਊਸ਼ਨਸ ਆ, ਭਾਵੇਂ ਐਸ ਜੀ ਪੀ ਸੀ ਆ, ਭਾਵੇਂ ਆਪਣਾ ਕੀ ਕਹਿੰਦੇ ਕੋਈ ਵੀ ਸਿੱਖ ਸੰਸਥਾ, ਸਿੱਖ ਜਿਹੜੀਆਂ ਸੰਗਠਨ ਆ, ਉਹਨਾਂ ਦੇ ਵਿੱਚ ਵੀ ਇੱਕ ਬਹੁਤ ਵੱਡੀ ਬੇਵਿਸ਼ਵਾਸੀ ਔਰ ਉਹਨਾਂ ਦੇ ਵਿੱਚ ਵੀ ਆਪਸ 'ਚ ਪਾਟੋ ਧੀਰ, ਔਰ ਜਿਵੇਂ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਅਗਰ ਪਾਰਟੀ ਨਾ ਕਹੀਏ ਇੱਕ ਇੰਸਟੀਟਿਊਸ਼ਨ ਆ, ਉਹਨੂੰ ਵੀ ਇਹੀ ਮੰਨਿਆ ਜਾ ਰਿਹਾ ਵੀ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਬਿਲਕੁਲ ਵੰਡੋ ਵੰਡੀ ਪਾੜੋ ਤਾੜ ਕਰਕੇ ਰੱਖ ਦਿੱਤਾ ਵਾ, ਵੀ ਤਾਂ ਕਿ ਬੀਜੇਪੀ ਆਪਣਾ ਜਿਹੜਾ ਰਸਤਾ ਵਾ Punjab ਰਾਹੀਂ, ਕਿਉਂਕਿ ਇੱਕ ਮਿਨੋਰਿਟੀ ਮੁਸਲਮਾਨ ਮਨ ਜਿਹੜਾ ਸਮਾਜ ਆ ਉਹ ਬਿਲਕੁਲ ਇਹਨਾਂ ਤੋਂ ਵੱਖ ਹੋ ਚੁੱਕਾ ਵਾ। ਔਰ ਅਗਰ ਕਿਸੇ ਤਰ੍ਹਾਂ ਇਹ ਚਾਹੁੰਦੇ ਆ ਵੀ ਸਿੱਖਾਂ ਦੇ ਇੱਥੇ ਜਿਨ੍ਹਾਂ ਦਾ ਸੂਬਾ Punjab ਨੂੰ ਮੰਨਿਆ ਜਾਂਦਾ ਵਾ, ਵੀ ਇੱਥੇ ਅਗਰ ਕਿਸੇ ਤਰ੍ਹਾਂ ਅਸੀਂ ਸਰਕਾਰ ਬਣਾ ਲਈਏ ਤੇ ਅਸੀਂ ਦੇਸ਼ 'ਚ ਇਹ ਮੈਸੇਜ ਦੇ ਦਾਂਗੇ ਵੀ ਦੇਖੋ ਸਾਡੀ ਮਿਨੋਰਿਟੀਜ਼ ਵਿੱਚ ਐਕਸੈਪਟੈਂਸ ਆ, ਕਿਉਂਕਿ ਨਾ ਤਾਂ ਕ੍ਰਿਸਚੀਅਨਸ ਵਿੱਚ ਇਹਨਾਂ ਦੀ ਐਕਸੈਪਟੈਂਸ ਆ, ਨਾ ਮੁਸਲਮਾਨਾਂ 'ਚ ਇਹਨਾਂ ਦੀ ਐਕਸੈਪਟੈਂਸ ਆ। ਆ ਇੱਕ ਆਖਰੀ ਜਿਹੜੀ ਕਮਿਊਨਿਟੀ ਔਰ ਇਸ ਕਮਿਊਨਿਟੀ ਦਾ, ਸਿੱਖ ਕਮਿਊਨਿਟੀ ਦਾ ਬਹੁਤ ਵੱਡਾ ਇੱਕ ਮੈਸੇਜ ਆ ਆਪਣੇ ਆਪ 'ਚ, ਇੱਕ ਇਹਨਾਂ ਦੀ ਬਹੁਤ ਵੱਡੀ ਇੱਕ ਹੋਂਦ ਆ, ਔਰ ਆਪਣੇ ਆਪ ਦੇ ਵਿੱਚ ਇੱਕ ਵਰਲਡ ਵਾਈਡ ਮੈਸੇਜ ਇਹ ਦੇਣਾ ਚਾਹੁੰਦੇ ਆ ਇਸ ਰਾਜਨੀਤੀ ਨੂੰ ਅੰਜਾਮ ਦੇ ਉੱਤੇ ਚੜ੍ਹਾ ਕੇ ਇੱਥੇ ਸਰਕਾਰ, ਉਸ ਕਰਕੇ ਸਾਰੇ ਹਥਕੰਡੇ ਅਪਣਾਏ ਜਾਂਦੇ ਆ। ਇਹ ਅੱਜ ਆਪਣੀ ਪੋਪੂਲੇਸ਼ਨ ਕਿੰਨੀ ਆ, ਕਿੰਨੀ ਘੱਟ ਵੱਧ ਆ, ਲੇਕਿਨ Punjab ਬੇਸਿਕਲੀ ਇੱਕ ਸਿੱਖ ਸੂਬਾ ਮੰਨਿਆ ਜਾਂਦਾ ਵਾ। ਔਰ ਬੀਜੇਪੀ ਉਹਦੇ ਵਿੱਚ ਜਿਵੇਂ ਤੁਸੀਂ ਅਗਰ ਕਹੋਗੇ ਵੀ ਇੱਥੋਂ ਜੇ ਵੀ ਮਾਈਗ੍ਰੇਸ਼ਨ ਹੋਈ ਆ ਜਾਂ ਇੱਥੇ ਹੋਰ ਬਾਹਰੋਂ ਆ ਕੇ ਸੂਬਿਆਂ ਚੋਂ ਲੋਕ ਇੱਥੇ ਵਸਣ ਲੱਗ ਪਏ ਆ, ਜਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਰਾਹੀਂ ਬੀਜੇਪੀ ਇੱਥੋਂ ਦੇ ਹੱਥਕੰਡੇ ਅਪਣਾ ਕੇ ਸਰਕਾਰ ਬਣਾਉਣਾ ਚਾਹੁੰਦੀ। ਜਿਹੜਾ ਤੁਹਾਡਾ ਸਵਾਲ ਰਿਹਾ, ਬੇਵਿਸ਼ਵਾਸੀ ਸਰਕਾਰ ਪ੍ਰਤੀ, ਬੀਜੇਪੀ ਪ੍ਰਤੀ ਹਰ ਮਿਨੋਰਿਟੀ ਦੀ ਆ। ਹੌਲੀ ਹੌਲੀ ਕਰਕੇ ਸਾਰੀ ਮਿਨੋਰਿਟੀਜ਼ ਨੂੰ ਜਾਂ ਤਾਂ ਦੇਸ਼ ਚੋਂ ਬਾਹਰ ਕੱਢਣਾ ਚਾਹੁੰਦੇ ਆ ਜਾਂ ਉਹਨਾਂ ਤੇ ਕਾਬਜ ਹੋ ਕੇ ਆਪਣੀ ਮਨਮਰਜ਼ੀ।
ਬੀਜੇਪੀ ਦੋ ਹਜ਼ਾਰ ਚੌਦਾਂ ਤੋਂ ਸੱਤਾ 'ਚ ਬਾਹਰ ਕਿਉਂ ਨਹੀਂ ਹੋ ਪਾਈ ਜੇ ਬੀਜੇਪੀ ਇੰਨੀ ਓ ਮਾੜੀ ਸੀ ਮਾਈਨੋਰਟੀਜ਼ ਲਈ ਜਾਂ ਲੋਕਾਂ ਲਈ?
ਹੂੰ ਕਿਉਂਕਿ ਦੇਖੋ ਡੈਮੋਕ੍ਰੇਸੀ ਦੇ ਵਿੱਚ
ਕੀ ਕਾਂਗਰਸ ਨੇ ਲੁੱਟਿਆ ਹੀ ਇੰਨਾ ਵੀ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਬਣ ਪਾਇਆ ਕਾਂਗਰਸ ਤੇ?
ਡੈਮੋਕ੍ਰੇਸੀ ਦੇ ਵਿੱਚ ਕਾਂਗਰਸ ਪਾਰਟੀ ਨੇ ਸੱਤਰ ਸਾਲ ਰਾਜ ਕੀਤਾ, ਸੱਤਰ ਸਾਲ ਨਹੀਂ ਮਤਲਬ ਪਚਵੰਜਾ ਛਪੰਜਾ ਸਾਲ ਰਾਜ ਕੀਤਾ, ਔਰ ਬੀਜੇਪੀ ਨੂੰ ਵੀ ਲੋਕਾਂ ਨੇ ਮੌਕਾ ਦਿੱਤਾ। ਹੁਣ ਮੌਕਾ ਡੈਮੋਕ੍ਰੇਸੀ ਦੇ ਵਿੱਚ ਪੈਂਤੀ ਛੱਤੀ ਪਰਸੈਂਟ ਨੇ ਦਿੱਤਾ। ਅਗਰ ਤੁਸੀਂ ਸਹੀ ਮਾਇਨੇ 'ਚ ਕਹੋ, ਪਿਛਲੀ ਵਾਰ ਬੀਜੇਪੀ ਬਾਹਰ ਹੁੰਦੀ ਹੁੰਦੀ ਬਚੀ, ਮੈਜੋਰਿਟੀ ਤੋਂ ਥੱਲੇ ਆ ਗਏ। ਸੋ ਜਿੱਥੇ ਕਾਂਗਰਸ ਦਾ ਇੰਨੀ ਦੇਰ ਰਾਜ ਰਿਹਾ, ਉਹਦੇ ਵਿੱਚ ਬਹੁਤ ਗਲਤੀਆਂ ਹੋਈਆਂ, ਬੜੀਆਂ ਕਮੀਆਂ ਪੇਸ਼ੀਆਂ ਰਹੀਆਂ, ਤੇ ਲੋਕਾਂ ਨੇ ਵੀ ਸੋਚਿਆ ਵੀ ਇੱਕ ਬਦਲਦੇ ਰੂਪ ਦੇ ਵਿੱਚ ਸ਼ਾਇਦ ਸਾਡੀ ਜ਼ਿੰਦਗੀਆਂ 'ਚ ਸੁਧਾਰ ਹੋ ਜੇ, ਕਿਉਂਕਿ ਗਰੀਬੀ ਭਾਵੇਂ ਜਿੰਨੀ ਮਰਜ਼ੀ ਆਪਾਂ ਘਟਾ ਲਈਏ, ਲੇਕਿਨ ਕੁਛ ਲੋਕ ਗਰੀਬੀ ਰੇਖਾ ਤੋਂ ਥੱਲੇ ਰਹਿ ਜਾਂਦੇ ਆ। ਜਿਨ੍ਹਾਂ ਨੂੰ ਜੋ ਚੀਜ਼ਾਂ ਮਿਲ ਜਾਂਦੀਆਂ, ਉਹਨਾਂ ਚੀਜ਼ਾਂ ਦਾ ਸ਼ਾਇਦ ਕਈ ਵਾਰ ਲੋਕ ਮੁੱਲ ਨਹੀਂ ਜਾਣਦੇ। ਅੱਜ ਮੰਨ ਲਓ ਆਪਣੇ ਇੱਥੇ ਡੈਮੋਕ੍ਰੇਸੀ ਦੇ ਵਿੱਚ ਵੋਟ ਦਾ ਹੱਕ ਆ, ਇਹ ਆਪਣੇ ਆਪ ਦੇ ਵਿੱਚ ਇੱਕ ਲੋਕ ਇਹ ਮੰਨ ਚੁੱਕੇ ਆ ਵੀ ਇਹ ਤਾਂ ਸਾਡਾ ਜਿਵੇਂ ਜਨਮ ਸਿੱਧ ਅਧਿਕਾਰ ਆ, ਹੋਣਾ ਵੀ ਚਾਹੀਦਾ ਵਾ। ਲੇਕਿਨ ਬੀਜੇਪੀ ਤੋਂ ਇਹ ਖਤਰਾ ਵਾ ਵੀ ਕਿਸੇ ਦਿਨ ਵੋਟ ਦਾ ਹੱਕ ਵੀ ਵਾਪਸ ਲੈ ਸਕਦੇ ਆ। ਸੋ ਉਹ ਚੀਜ਼ਾਂ ਨੂੰ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਰੂਪਰੇਖਾ ਸੀ, ਉਹਦੇ ਅਗੇਂਸਟ ਬੀਜੇਪੀ ਨੇ ਜਿਹੜੀ ਪੋਲਿਟਿਕਸ ਖੜ੍ਹੀ ਕੀਤੀ ਆ, ਦੇਸ਼ ਨੂੰ ਸਮਝਣ ਨੂੰ ਔਰ ਉਹਦੀ ਤਹਿ ਤੱਕ ਜਾਣ ਨੂੰ ਟਾਈਮ ਲੱਗਦਾ ਵਾ। ਵੱਡੀਆਂ ਵੱਡੀਆਂ ਸਰਕਾਰਾਂ, ਵੱਡੇ ਵੱਡੇ ਰਾਮ ਰਾਜ ਬਹੁਤ ਬਹੁਤ ਦੇਰ ਚੱਲੇ ਆ, ਲੇਕਿਨ ਢਹਿ ਜਾਂਦੇ ਆ। ਸੋ ਸਮਾਂ ਲੱਗੂਗਾ, ਲੇਕਿਨ ਬੀਜੇਪੀ ਢਹਿ ਜ਼ਰੂਰ ਜਾਊਗੀ।
Punjab ਦੇ ਵਿੱਚ ਹੀ ਆਪਾਂ ਫਿਰ ਗੱਲ ਕਰਦੇ ਹਾਂ, Punjab ਦੇ ਦੋ ਦਿੱਗਜ ਲੀਡਰਾਂ ਦੇ ਨਾਮ ਆਏ, ਈਡੀ ਦੇ ਰੇਡਾਂ ਦਾ ਆਪਾਂ ਕਹਿ ਤਾਂ ਲੈਂਦੇ ਹਾਂ ਉਹਨਾਂ ਦੀ ਦੁਰਵਰਤੋਂ ਕਰ ਰਹੀ ਹੈ ਬੀਜੇਪੀ, ਇਹ ਦੋਸ਼ ਲੱਗਦੇ ਆ, ਪਰ ਇਹਦੇ ਬਾਵਜੂਦ ਵੱਡੇ ਲੀਡਰਾਂ ਦੇ ਨਾਮ ਆਏ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ ਨੇ ਪਿਛਲੇ ਦਿਨਾਂ 'ਚ। ਮਤਲਬ ਉਹ ਕੀ ਆਪਾਂ ਸਿਰਫ ਇੰਨਾ ਕਹਿ ਕੇ ਸਾਰ ਸਕਦੇ ਹਾਂ ਵੀ ਦੁਰਵਰਤੋਂ ਹੋ ਰਹੀ ਹੈ? ਕੀ ਉਹ ਲੀਡਰ ਦੋਸ਼ੀ ਨਹੀਂ ਜਿਨ੍ਹਾਂ ਦੇ ਉੱਤੇ ਗਾਜ ਡਿੱਗਦੀ ਹੈ?
ਦੇਖੋ, ਦੋਸ਼ੀ ਤਾਂ ਉਦੋਂ ਹੀ ਹੋਊਗਾ ਨਾ ਜਿੱਦਣ ਕੋਰਟ ਦੋਸ਼ੀ ਮੰਨੂਗਾ।
ਪਰ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ ਨੇ,
ਮੈਂ ਤੁਹਾਨੂੰ ਉਹੀ ਕਹਿ ਰਿਹਾ, ਪ੍ਰਾਪਰਟੀਆਂ ਜ਼ਬਤ ਵੀ ਕਿਹੜਾ ਕੋਈ ਉਹ ਕੋਈ ਪੱਕੀਆਂ ਜ਼ਬਤ ਹੋ ਗਈਆਂ ਵੀ ਪੱਕੇ ਤੌਰ ਦੇ ਉੱਤੇ ਛੁਡਾਈਆਂ ਨਹੀਂ ਜਾਣਗੀਆਂ, ਜਾਂਚ ਦਾ ਹਿੱਸਾ ਵਾ। ਔਰ ਅਗਰ ਪ੍ਰਾਪਰਟੀਆਂ ਦੋਸ਼ੀ ਤੁਸੀਂ ਮੇਰੇ ਕਹਿਣ ਦੇ ਨਾਲ, ਅੱਜ ਕੱਲ੍ਹ ਇੱਕ ਕੋਈ ਕੈਂਗਰੂ ਕੋਰਟ ਤਾਂ ਚੱਲਦੇ ਨਹੀਂ ਪਏ ਜਾਂ ਕੋਈ ਮੌਬ ਦੇ ਥਰੂ ਦੇ ਉੱਤੇ ਤਾਂ ਕੋਰਟ ਜਾਣੇ ਨਹੀਂ, ਕੋਰਟ ਦੇ ਪ੍ਰਕਿਰਿਆ ਵਾ। ਐਵੇਂ ਮੋਦੀ ਸਾਹਿਬ ਦੇ ਉੱਤੇ ਦੋ ਹਜ਼ਾਰ ਦੋ ਦੇ ਗੋਧਰਾ ਦੇ ਰਾਇਟਸ ਦਾ ਐਡਾ ਵੱਡਾ ਇਲਜ਼ਾਮ ਲੱਗਾ ਸੀ, ਅੱਜ ਤੱਕ ਜੇ ਕਨਵਿਕਟ ਨਹੀਂ ਆ ਤੇ ਆਪਾਂ ਕਹਿ ਦਿੰਦੇ ਸਾਰਿਆਂ ਨੂੰ ਪਤਾ ਵੀ ਰਾਇਟਸ ਉਦੋਂ ਦੇ ਮੁੱਖ ਮੰਤਰੀ ਨੇ ਕਰਾਏ, ਉਦੋਂ ਦੇ ਮੌਜੂਦਾ ਉੱਥੋਂ ਦੇ ਸਰਕਾਰਾਂ ਨੇ ਰਾਇਟਸ ਦੇ ਵਿੱਚ ਪੂਰਾ ਉਹਨਾਂ ਦਾ ਯੋਗਦਾਨ ਸੀ। ਜਿਵੇਂ ਅੱਜ ਤੱਕ ਤੁਸੀਂ ਕਹੋ ਵੀ ਅਗਰ ਉੱਨੀ ਸੌ ਚੁਰਾਸੀ ਦੀ ਗੱਲ ਕਰੋ, ਇਸ ਗੱਲ ਦੇ ਵਿੱਚ ਕੋਈ ਮੰਨੇ ਨਾ ਮੰਨੇ, ਕੋਰਟਾਂ ਦੇ ਵਿੱਚ ਤਾਂ ਦੋਸ਼ੀ ਨਹੀਂ ਦਿੱਤਾ ਹੋਇਆ, ਲੇਕਿਨ ਲੋਕਾਂ ਦੀ ਨਜ਼ਰ 'ਚ ਤਾਂ ਕਾਂਗਰਸ ਦੋਸ਼ੀ ਆ। ਸੋ ਇਹ ਮੈਂ ਉਹੀ ਕਹਿ ਰਿਹਾ, ਹੁਣ ਕੋਰਟਾਂ ਦੇ ਵਿੱਚ ਹੁਣ ਸਾਬਤ ਹੋਣਾ ਸ਼ੁਰੂ ਹੋਇਆ ਨਾ, ਤੀਹ ਤੀਹ ਸਾਲਾਂ ਬਾਅਦ ਤੁਹਾਨੂੰ ਇਨਸਾਫ ਮਿਲ ਰਿਹਾ ਵਾ, ਲੇਕਿਨ ਲੋਕਾਂ ਦੀ ਨਜ਼ਰ 'ਚ ਤਾਂ ਪਹਿਲਾਂ ਹੀ ਦੋਸ਼ੀ ਸੀ।
ਕੋਰਟਾਂ 'ਚ ਵੀ ਹੋਇਆ ਸਭ,
ਲੇਕਿਨ ਇਸ ਪੈਮਾਨੇ ਦੇ ਵਿੱਚ ਅਗਰ ਤੁਸੀਂ ਕਹੋ ਵੀ ਅੱਜ ਇੱਕ ਇੰਡੀਵਿਜੂਅਲ ਨੂੰ ਵੀ ਆਪਾਂ ਇਸ ਕੈਟੇਗਰੀ 'ਚ ਖੜ੍ਹਾ ਕਰ ਦੇਣਾ, ਹਾਲੇ ਉਹਨੂੰ ਫਰੀਡਮ ਆਫ ਇਹ ਤਾਂ ਦੇਣਾ ਪਊਗਾ ਨਾ ਵੀ ਉਹਨੂੰ ਉਹਦਾ ਇੱਕ ਰਾਈਟ ਤਾਂ ਦੇਣਾ ਪਊਗਾ ਨਾ ਵੀ ਈ ਡੀ ਦੀ ਰੇਡਾਂ ਨੂੰ ਕਿਸ ਤਰੀਕੇ ਨਾਲ ਵਰਤਿਆ ਜਾ ਰਿਹਾ। ਇਹ ਆਪਣੇ ਸਾਰਿਆਂ ਦੇ ਸਾਹਮਣੇ ਆ। ਤੁਸੀਂ ਵੇਖੋ, ਬੀਜੇਪੀ ਨੇ ਜਿੰਨੀਆਂ ਬੰਦੇ ਬੀਜੇਪੀ ਜੁਆਇਨ ਕਰ ਗਏ, ਕੀ ਅੱਜ ਤੱਕ ਉਹਨਾਂ ਦੇ ਖਿਲਾਫ ਕਦੀ ਕੋਈ ਕਾਰਵਾਈ ਹੋਈ? ਜਿੰਨੇ ਬੰਦੇ ਆਪੋਜੀਸ਼ਨ ਚੋਂ ਬੀਜੇਪੀ ਵੱਲ ਗਏ ਆ, ਈਡੀ ਦੇ ਕੇਸ ਉਹਨਾਂ ਦੇ ਖਿਲਾਫ ਕਿਉਂ ਬੰਦ ਹੋ ਗਏ? ਫਿਰ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਤਾਂ ਈਡੀ ਨੂੰ ਖੜ੍ਹਾ ਕੀਤਾ ਜਾ ਜਾਂਦਾ ਨਾ। ਇਸ ਕਰਕੇ ਮੰਨਿਆ ਜਾਂਦਾ ਜਦੋਂ ਵੀ ਰੇਡ ਪਾਉਂਦੇ ਆ ਵੀ ਕੀ ਇਹਨਾਂ ਦੇ ਪਿੱਛੇ ਪੋਲੀਟੀਕਲ ਮਨਸ਼ਾ ਹੈ ਕਿ ਨਹੀਂ ਆ, ਏਜੰਸੀਆਂ ਇੰਡੀਪੈਂਡੈਂਟਲੀ ਕੰਮ ਕਰਦੀਆਂ ਕਿ ਨਹੀਂ ਕਰਦੀਆਂ, ਵੱਡੇ ਸਵਾਲ ਹੈਗੇ ਆ ਅੱਜ ਦੇ ਸਿਸਟਮ 'ਤੇ।
Punjab ਦੇ ਵਿੱਚ ਜੇ ਕਾਂਗਰਸ ਸਰਕਾਰ ਦੋ ਹਜ਼ਾਰ ਸਤਾਈ ਚ ਆਉਂਦੀ ਆ,
ਜੀ।
Punjab 'ਚ ਕਾਂਗਰਸ ਸਰਕਾਰ ਆਉਂਦੀ ਹੈ, ਤੇਲੰਗਾਨਾ 'ਚ ਨਾ ਸਰਕਾਰ ਹੈ ਜੀ ਕਾਂਗਰਸ ਦੀ, ਉੱਥੇ ਨਾ ਚਾਰ ਸੌ ਏਕੜ ਜੰਗਲ ਨੂੰ I T ਹੱਬ ਬਣਾਉਣ ਦੇ ਨਾਂ ਤੇ, ਨੌਕਰੀਆਂ ਦੇਣ ਦੇ ਨਾਮ ਤੇ ਵੱਢਿਆ ਗਿਆ। ਉੱਥੇ ਜੇ ਬੀਜੇਪੀ ਹੁੰਦੀ ਸ਼ਾਇਦ ਕਾਂਗਰਸ ਵਾਤਾਵਰਨ ਦਾ ਰੌਲਾ ਪਾ ਲੈਂਦੀ, ਤੇ Punjab ਦੇ ਵਿੱਚ ਕਾਂਗਰਸ ਸਰਕਾਰ ਵੇਲੇ ਮੱਤੇਵਾੜਾ ਵੱਢਿਆ ਗਿਆ, ਉਦੋਂ ਚਾਹੇ ਰੋਕ ਲੱਗੀ ਲੋਕਾਂ ਦੇ ਵਿਰੋਧ ਨਾਲ। ਹੁਣ ਉੱਥੇ ਕਾਂਗਰਸ ਸਰਕਾਰ ਆ, ਜੇ ਉੱਥੇ ਬੀਜੇਪੀ ਹੁੰਦੀ ਕਾਂਗਰਸ ਰੌਲਾ ਪਾਉਂਦੀ, ਤੇ ਹੁਣ ਕੀ ਸਮੱਸਿਆ, ਹੁਣ ਉੱਥੇ ਜੰਗਲ ਕਿਉਂ ਵੱਢੇ ਜਾ ਰਹੇ?
ਦੇਖੋ, ਜਿਹੜੇ ਤੁਹਾਡੇ ਸਵਾਲ ਆ, ਜਿੱਥੋਂ ਦੇ ਸਵਾਲ ਆ ਉੱਥੋਂ ਦੇ ਬੈਟਰ ਬੰਦੇ ਆਨਸਰ ਕਰ ਸਕਣਗੇ। ਮੇਰਾ ਜਿਹੜਾ ਅਧਿਕਾਰ ਖੇਤਰ ਜਾਂ ਮੇਰੀ ਇੱਕ ਗੱਲ ਕਰਨ ਦੇ ਨਾਲ ਇਸ ਚੀਜ਼ ਦੇ ਕੋਈ ਮਾਇਨੇ ਬਦਲ ਨਹੀਂ ਜਾਣਗੇ। ਜੋ ਗਲਤ ਆ ਉਹ ਗਲਤ ਰਹੂਗਾ। ਜੇ ਕਾਂਗਰਸ ਗਲਤ ਕਰ ਰਹੀ ਤਾਂ ਕਾਂਗਰਸ ਨੂੰ ਗਲਤ ਕਹਿਣਾ ਚਾਹੀਦਾ। ਜੇ ਕਿਤੇ ਸਰਕਾਰਾਂ ਕੁਝ ਗਲਤ ਕਰ ਰਹੀਆਂ ਤੇ ਉਹਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਵੀ ਉੱਥੇ ਗਲਤ ਹੋ ਰਿਹਾ ਵਾ। ਸੋ ਇਹ ਦੋਹਰੀ ਮਾਪਦੰਡ ਦੀ ਪਾਲਿਸੀ ਹੀ ਪਾਰਟੀਆਂ ਦੇ ਅਕਸ ਨੂੰ ਖਰਾਬ ਕਰਦੀਆਂ ਔਰ ਪੋਲੀਟੀਸ਼ੀਅਨਸ ਦੇ ਅਕਸ ਨੂੰ ਖਰਾਬ ਕਰਦੀਆਂ। ਮੈਨੂੰ ਇਸ ਮਾਮਲੇ ਦੇ ਬਾਰੇ ਜ਼ਿਆਦਾ ਗਿਆਨ ਨਹੀਂ ਹੈਗਾ ਵੀ ਉਹ ਤੁਸੀਂ ਜਿੱਥੋਂ ਦੀ ਗੱਲ ਕਰ ਰਹੇ ਹੋ ਕੀ ਇਹ ਸਹੀ ਆ ਜਾਂ ਗਲਤ ਆ, ਜਾਂ ਇਹ ਮੀਡੀਆ ਰਿਪੋਰਟ ਆ, ਜਾਂ ਇਹਦੇ ਕੋਈ ਤੱਥ ਸਾਹਮਣੇ ਆਉਣ, ਕਿਉਂਕਿ ਇਹ ਪੜ੍ਹਨ ਦੇ ਵਿੱਚ ਤਾਂ ਤਿੰਨ ਚਾਰ ਵਾਰ ਤਾਂ ਅਸੀਂ ਵੀ ਪੜ੍ਹਿਆ ਵੀ ਕਿਤੇ ਤੇਲੰਗਾਨਾ ਦਾ ਮਸਲਾ ਆ ਗਿਆ ਜਿੱਥੇ ਤੁਸੀਂ ਗੱਲ ਕਰ ਰਹੇ ਹੋ, ਜਾਂ ਛੱਤੀਸਗੜ੍ਹ ਦਾ ਮਸਲਾ ਆ ਜਾਏ ਜਾਂ ਕਿਤੋਂ ਦਾ ਆ ਜਾਏ। ਸੋ ਉਹਨਾਂ ਚੀਜ਼ਾਂ ਦੇ ਉੱਤੇ ਮੇਰੇ ਹਿਸਾਬ ਨਾਲ ਅੱਜ ਦੇ ਇਸ ਟਿੱਪਣੀ ਦੇ ਉੱਤੇ ਕੋਈ ਮਤਲਬ ਬਣਦਾ ਨਹੀਂ ਆ। Punjab ਦੇ ਸੰਦਰਭ ਦੇ ਵਿੱਚ ਅਗਰ ਗੱਲ ਰਵੇ ਤਾਂ ਜ਼ਿਆਦਾ ਵਧੀਆ।
ਤੁਹਾਨੂੰ ਪਰਸਨਲੀ ਜੇ ਤੁਸੀਂ Punjab ਕਾਂਗਰਸ ਦੇ ਪ੍ਰਧਾਨ ਬਣ ਜਾਂਦੇ ਹੋ, ਪਹਿਲਾ ਕੰਮ ਕੀ ਕਰੋਗੇ ਜਥੇਬੰਦਕ ਤੌਰ ਤੇ? ਮਤਲਬ ਜਿਹੜੀ ਉਹ ਜਿਹੜੀ ਕਾਟੋ ਕਲੇਸ਼ ਵਾਲੀ ਗੱਲ ਜਿਹੜੀ ਹੈ ਸਾਹਮਣੇ ਤਾਂ ਆਉਂਦੀ ਹੈ ਨਾ, ਚਾਹੇ ਮੰਨੇ ਚਾਹੇ ਕੋਈ ਨਾ ਮੰਨੇ, ਵੀ ਉਹ ਉਹਨੂੰ ਰੋਕਣ 'ਚ ਕਿੰਨਾ ਕੁ ਵੀ ਜੇ ਕਾਂਗਰਸ ਨੇ ਉੱਭਰਨਾ,
ਜੇ ਇਹਦਾ ਕੋਈ ਜਵਾਬ ਨਹੀਂ ਹੁੰਦਾ, ਜੇ ਜਦੋਂ ਹੋਊਗਾ ਉਦੋਂ ਦੀ ਉਦੋਂ ਵੇਖਾਂਗੇ। ਅੱਜ ਉਹਦੇ ਬਾਰੇ ਗੱਲਾਂ ਕਰਨ ਦਾ ਕੋਈ ਮਤਲਬ ਨਹੀਂ।
ਤੁਹਾਨੂੰ ਪਰਸਨਲੀ ਕੁਛ ਤਾਂ ਲੱਗਦਾ ਹੀ ਹੋਊ।
ਨਹੀਂ, ਮੇਰੇ ਹਿਸਾਬ ਨਾਲ ਮੈਂ ਇੰਨਾ ਸੋਚਦਾ ਨਹੀਂ ਜੀ ਵੀ ਜੇ ਕੀ ਹੋ ਜਾਊਗਾ। ਜੋ ਹੈ ਉਹਦੇ ਬਾਰੇ ਸੋਚ ਲਈਏ, ਉਹ ਜ਼ਿਆਦਾ ਵਧੀਆ।
ਪਰ ਉਹ ਹੁਣ ਉਹਦੇ ਬਾਰੇ ਸੋਚਣ ਦੀ ਗੱਲ ਹੀ ਕਰ ਰਹੇ ਆ ਵੀ ਉਹ ਉਹ ਸਾਹਮਣੇ ਆ ਰਿਹਾ ਤੇ ਉਹਦਾ ਕੋਈ ਹੱਲ ਤਾਂ ਹੋਊਗਾ, ਕੁਛ ਸੋਚਦੀ ਹੋਊ ਪਾਰਟੀ।
ਪਾਰਟੀ ਸੋਚੇਗੀ, ਪਾਰਟੀ ਦੇ ਵਿੱਚ ਬਹੁਤ ਦਿੱਗਜ ਲੀਡਰ ਬੈਠੇ ਉਹਦੇ ਬਾਰੇ ਸੋਚਣਗੇ ਪਾਰਟੀ ਦੇ।
ਤੁਹਾਡਾ ਕੋਈ ਤਾਂ ਓਪੀਨੀਅਨ ਹੋਊ।
ਨਹੀਂ, ਮੇਰਾ ਤਾਂ ਇਹ ਹੈ ਵੀ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਜਿਹਦਾ ਜੋ ਬਣਦਾ ਮਾਨ ਸਨਮਾਨ ਉਹ ਦੇਣਾ ਚਾਹੀਦਾ ਉਹਨੂੰ, ਜਿਹਦੇ ਬਾਰੇ ਜੋ ਗੱਲ ਆ ਉਹ ਕਰਨੀ ਚਾਹੀਦੀ ਆ।
ਹੂੰ
ਮਤਲਬ ਇਹ ਤਾਂ ਪਾਰਟੀ, ਇਹ ਤਾਂ ਲੀਡਰਸ਼ਿਪ ਦਾ ਟੈਸਟ ਆ ਨਾ। ਜਿਹੜੇ ਮੌਜੂਦਾ ਅੱਜ ਕੁਰਸੀਆਂ 'ਤੇ ਬੈਠੇ ਆ, ਇਹ ਉਹਨਾਂ ਦਾ ਵੀ ਟੈਸਟ ਆ ਵੀ ਕੀ ਉਹ ਸਭ ਨੂੰ ਨਾਲ ਲੈ ਕੇ ਚੱਲ ਸਕਦੇ ਕਿ ਨਹੀਂ ਚੱਲ ਸਕਦੇ। ਇਹ ਇੱਕ ਬੰਦੇ ਦਾ, ਲੀਡਰਾਂ ਦਾ, ਉਹਨਾਂ ਦਾ ਆਪ ਦਾ ਵੀ ਇੱਕ ਟੈਸਟ ਹੁੰਦਾ ਨਾ। ਇਹ ਥੋੜ੍ਹਾ ਵੀ ਪ੍ਰਧਾਨ ਬਣ ਕੇ ਵੀ ਪ੍ਰਧਾਨ ਬਣ ਕੇ ਕੁਰਸੀ ਬਣ ਕੇ ਆਪਣੇ ਆਪ ਚੀਜ਼ਾਂ ਹੋਣ ਲੱਗ ਪੈਂਦੀਆਂ। ਅਸਲੀ ਲੜਾਈ ਤਾਂ ਕੁਰਸੀ 'ਤੇ ਬਹਿਣ ਤੋਂ ਬਾਅਦ ਸ਼ੁਰੂ ਹੁੰਦੀ ਆ ਕਿ ਉਹ ਸਭ ਨੂੰ ਨਾਲ ਲੈ ਕੇ ਚੱਲ ਰਿਹਾ, ਕਿ ਉਹ ਸਭ ਨੂੰ ਬਣਦਾ ਮਾਨ ਤਾਨ ਦੇ ਰਿਹਾ। ਇਹੀ ਇੰਪੋਰਟੈਂਟ ਸਵਾਲ ਆ ਜਿਨ੍ਹਾਂ ਦੇ ਉੱਤੇ ਪ੍ਰਧਾਨਗੀਆਂ ਦੇ ਸਵਾਲ ਖੜ੍ਹੇ ਹੁੰਦੇ ਆ।
ਜੀ, ਸ਼ੁਕਰੀਆ ਜੀ।
Thank you.
ਤਾਂ ਮੇਰੇ ਨਾਲ ਸਨ ਬਰਿੰਦਰ ਢਿੱਲੋਂ ਜੀ। ਸਾਫ਼ ਆ Punjab ਕਾਂਗਰਸ ਦੇ ਵਿੱਚ ਜੋ ਚੱਲ ਰਿਹਾ, ਉਹਨਾਂ ਨੇ ਵੀ ਗੱਲ ਕਹੀ ਹੈ ਕਿ ਸਾਰਿਆਂ ਨੂੰ ਜੇ ਨਾਲ ਲੈ ਕੇ ਚੱਲਿਆ ਜਾਊਗਾ ਤਾਂ ਫੇਰ ਹੀ ਪਾਰਟੀਆਂ ਅੱਗੇ ਵੱਧ ਪਾਉਂਦੀਆਂ ਨੇ, ਨਹੀਂ ਤਾਂ ਪਾਰਟੀਆਂ ਦੇ ਅਕਸ ਖਰਾਬ ਹੁੰਦੇ ਨੇ, ਲੋਕਾਂ ਦਾ ਵਿਸ਼ਵਾਸ ਵੀ ਉੱਠਦਾ। ਔਰ ਲੀਡਰਾਂ ਨੂੰ ਇੰਡੀਵਿਜੂਅਲੀ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਹੱਕ ਹੁੰਦਾ ਪਾਰਟੀ ਦੇ ਬੈਨਰ ਤੋਂ ਬਿਨਾਂ ਜੇ ਕੋਈ ਲੀਡਰ ਲੋਕਾਂ 'ਚ ਜਾਣਾ ਚਾਹਵੇ ਤਾਂ ਉਹ ਮਤਲਬ ਉਹਦੀ ਸਵਾਗਤ ਕਰਨਾ ਬਣਦਾ, ਨਾ ਕਿ ਉਹਦੇ ਖਿਲਾਫ ਟਿੱਪਣੀਆਂ ਕੀਤੀਆਂ ਜਾਣ। ਕੈਮਰਾ ਪਰਸਨ ਦੀਪਕ ਦੇ ਨਾਲ Rozana Spokesman ਲਈ ਧੰਨਵਾਦ।